ਸਰ, ਜਿਹੜਾ ਏਅਰਪੋਰਟ ਤੇ ਤੁਸੀਂ ਕੀ ਮਾਮਲਾ ਜੀ, ਜਿਹੜੇ ਦੋ ਬੰਦੇ ਤੁਸੀਂ ਗ੍ਰਿਫਤਾਰ ਕੀਤੇ?
ਇਹ ਸਾਡੇ ਕੋਲ ਇੱਕ ਏਅਰਪੋਰਟ ਤੇ ਏਅਰਪੋਰਟ ਸਟੇਸ਼ਨ ਦੇ ਉੱਪਰ, ਪੁਲਿਸ ਸਟੇਸ਼ਨ ਦੇ ਉੱਪਰ ਕੰਪਲੇਂਟ ਆਈ ਸੀ ਇੱਕ ਕਿ ਇੱਕ ਮੁੰਡਾ ਜਸਪ੍ਰੀਤ ਦਾ ਜਿਹੜਾ ਫੋਰਨ ਨੂੰ ਜਾ ਰਿਹਾ ਸੀਗਾ, ਉਹਦੀ ਜਦੋਂ ਚੈੱਕ ਇਨ ਹੋ ਰਿਹਾ ਸੀ ਤੇ ਉਹਦੇ ਕੋਲ ਇੱਕ ਡੰਮੀ ਟਿਕਟ ਮਿਲੀ।
ਹਾਂਜੀ ਸਰ, ਸਾਹਮਣੇ।
ਉਹਨੂੰ ਹੈਂਡਓਵਰ ਕਰ ਦਿੱਤਾ ਗਿਆ ਪੁਲਿਸ ਸਟੇਸ਼ਨ ਦੇ ਵਿੱਚ ਤੇ ਜਦੋਂ ਉਹ ਇਨਵੈਸਟੀਗੇਸ਼ਨ ਕੀਤੀ, ਐਸ ਐਚ ਓ ਸਾਹਿਬ ਨੇ ਸਾਡੀ ਬੜੇ ਬਰੀਕੀ ਦੇ ਨਾਲ ਇਨਵੈਸਟੀਗੇਸ਼ਨ ਕੀਤੀ। ਇਨਵੈਸਟੀਗੇਸ਼ਨ ਦੇ ਵਿੱਚ ਕੁਛ ਸਾਨੂੰ ਦੋ ਬੰਦੇ ਆਇਡੈਂਟੀਫਾਈ ਹੋਏ ਜਿਹੜੇ ਏਜੰਟ, ਜਿਨ੍ਹਾਂ ਨੇ ਨਾਲ ਇਹਨਾਂ ਦੀ ਗੱਲਬਾਤ ਹੋਈ ਸੀ ਕਿ ਅਸੀਂ ਇੰਨੇ ਪੈਸੇ ਲੈ ਕੇ ਤੁਹਾਨੂੰ ਫੋਰਨ ਚੜ੍ਹਵਾ ਦਾਂਗੇ। ਉਸ ਤੋਂ ਬਾਅਦ ਉਹਨੂੰ ਫੋਲੋ ਅਪ ਕਰਦੇ ਹੋਏ ਸਾਡੇ ਐਸ ਐਚ ਓ ਏਅਰਪੋਰਟ ਨੇ ਬੜਾ ਵਧੀਆ ਕੰਮ ਕੀਤਾ। ਦੋ ਬੰਦੇ ਐਪਰੀਹੈਂਡ ਕੀਤੇ, ਜਿਹਦਾ ਨਾਮ ਇੱਕ ਧਰਮਿੰਦਰ ਆ ਤੇ ਇੱਕ ਦਾ ਨਾਮ ਰੌਸ਼ਨ ਆ। ਦੋਨੋਂ ਬਟਾਲਾ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਨੇ। ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ? ਇਹ ਪਹਿਲੋਂ ਵੀ ਏਜੰਟ ਰਹੇ ਨੇ, ਹੁਣ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ, ਕੋਈ ਕੁਛ ਨਹੀਂ ਹੈਗਾ। ਇਹਨਾਂ ਦੇ ਖਿਲਾਫ ਹੋਰ ਵੀ ਕੰਪਲੇਂਟਾਂ ਹੁਣ ਜੋ ਸਾਨੂੰ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਾ, ਇਹਨਾਂ ਨੇ ਕਾਫੀ ਬੰਦਿਆਂ ਦੇ ਨਾਲ ਠੱਗੀਆਂ ਮਾਰੀਆਂ। ਇਹ ਜਿਹੜੇ ਦੋਵੇਂ ਮੁੰਡੇ ਜਾ ਰਹੇ ਸੀਗੇ ਬਾਹਰ ਨੂੰ, ਉਹਨਾਂ ਦੇ ਕੋਲ ਇਹਨਾਂ ਨੇ ਦਸ ਹਜ਼ਾਰ ਅਮਰੀਕਨ ਡਾਲਰ, ਅੱਠ ਸੌ ਪਚਵੰਜਾ ਆਸਟ੍ਰੇਲੀਅਨ ਡਾਲਰ, ਪੰਜ ਸੌ ਪੰਜਾਹ ਕੈਨੇਡੀਅਨ ਕਰੰਸੀ ਤੇ ਦੋ ਸੌ ਯੂਰੋ ਤੇ ਬਾਹਠ ਸੌ ਇੰਡੀਅਨ ਕਰੰਸੀ ਸਾਰੀ ਦੀ ਸਾਰੀ ਰਿਕਵਰ ਹੋਈ ਹੈ ਇਹਨਾਂ ਦੇ ਕੋਲ। ਅਸੀਂ ਸਾਨੂੰ ਇਹਦੇ ਕੋਲ ਇੱਕ ਕਰੇਟਾ ਗੱਡੀ ਵੀ ਰਿਕਵਰ ਹੋਈ ਹੈ ਇਹਨਾਂ ਦੀ। ਤੇ ਇਹਨਾਂ ਦੇ ਅਸੀਂ ਤਫਤੀਸ਼ ਦੇ ਵਿੱਚ ਹੋਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਖਿਲਾਫ ਹੋਰ ਵੀ ਬਹੁਤ ਕੰਪਲੇਂਟਾਂ ਹੁਣ ਰਾਈਜ਼ ਅਪ ਹੋ ਰਹੀਆਂ। ਇਹਨਾਂ ਨੇ ਹੋਰ ਵੀ ਬਹੁਤ ਜਗ੍ਹਾ ਠੱਗੀਆਂ ਮਾਰੀਆਂ ਬਾਹਰ ਭੇਜਣ ਦੇ ਨਾਮ ਤੇ।
ਕੋਈ ਵੈਪਨ ਸਰ ਕੋਈ?
ਨਹੀਂ, ਵੈਪਨ ਕੋਈ ਫਿਲਹਾਲ ਹਾਲੇ ਤੱਕ ਵੈਪਨ ਨਹੀਂ ਕੋਈ ਮਿਲਿਆ। ਬਾਕੀ ਇਹਨਾਂ ਨੂੰ ਹੁਣ ਰਿਮਾਂਡ ਤੇ ਲੈ ਕੇ ਇਹਨਾਂ ਦੀ ਪੁੱਛਗਿੱਛ ਕਰਾਂਗੇ ਅਸੀਂ। ਦੁਬਈ, ਯੂਰਪ ਹੋ ਗਿਆ, ਮੈਕਸੀਕੋ ਹੋ ਗਿਆ, ਮਤਲਬ ਵੱਖ ਵੱਖ ਕੰਟਰੀਆਂ ਦੇ ਵਿੱਚ ਇਹਨਾਂ ਨੂੰ ਭੇਜਣ ਦੇ ਨਾਮ ਤੇ। ਜਿਹੜਾ ਹੁਣ ਮਦਈ ਹੈਗਾ ਉਹ ਹਰਿਆਣੇ ਨੂੰ ਬਿਲੋਂਗ ਕਰਦਾ। ਉਹਨਾਂ ਨੇ ਵੀਜ਼ਾ ਲਗਵਾਉਣ ਵਾਸਤੇ ਇਹਨਾਂ ਨਾਲ ਟਾਈ ਅਪ ਕੀਤਾ। ਇਹਨਾਂ ਨੇ ਇੱਕ ਡੰਮੀ ਟਿਕਟ, ਇੱਕ ਡੰਮੀ ਵੀਜ਼ਾ ਤਿਆਰ ਕਰਕੇ ਇਹਨਾਂ ਨੂੰ ਏਅਰਪੋਰਟ ਦੇ ਅੰਦਰ ਦਾਖਲ ਕਰਨ ਦੀ ਕੋਸ਼ਿਸ਼ ਕੀਤੀ ਤੇ ਬਟ ਇਹਨਾਂ ਨੂੰ ਜਦੋਂ ਏਅਰਪੋਰਟ ਦੇ ਐਂਟਰ ਕਰਨ ਦੇ ਸੀ ਤੇ ਇਹਨਾਂ ਨੇ ਮਦਈ ਨੂੰ ਕਿਹਾ ਕਿ ਅਸੀਂ ਵੀ ਵੀ ਆਈ ਪੀ ਰਸਤੇ ਦਾ ਨਹੀਂ ਆਉਂਦੇ, ਤੁਸੀਂ ਇੱਧਰ ਦੀ ਜਾਓ ਤੇ ਆਹ ਬੈਗ ਤੁਸੀਂ ਸਾਨੂੰ ਦੇ ਦਿਓ, ਅਸੀਂ ਦਿਖਾਉਣਾ ਉੱਥੇ। ਉਹ ਬੈਗ ਲੈ ਕੇ ਫਰਾਰ ਹੋ ਜਾਂਦੇ ਸੀਗੇ। ਇਹਨਾਂ ਨੇ ਕਾਫੀ ਇੱਦਾਂ ਵਾਰਦਾਤਾਂ ਕੀਤੀਆਂ ਤੇ ਐਸ ਐਚ ਓ ਸਾਹਿਬ ਨੇ ਬੜੀ ਅੱਛੀ ਤਰ੍ਹਾਂ ਹੰਡਰਡ ਪਰਸੈਂਟ ਰਿਕਵਰੀ ਕਰਕੇ ਦਿੱਤੀ ਇਹਨਾਂ ਦੀ।
ਤੇ ਜਸ
ਨਹੀਂ, ਜਸਪ੍ਰੀਤ ਤਾਂ ਉਹ ਵਿਕਟਮ ਹੈ ਨਾ, ਜਸਪ੍ਰੀਤ ਤਾਂ ਵਿਕਟਮ ਹੋ ਗਿਆ ਨਾ। ਕਾਫੀ ਮੈਂਬਰਸ ਦੇ ਨਾਮ ਆਏ, ਉਹ ਮੈਂ ਡਿਸਕਲੋਜ਼ ਨਹੀਂ ਤੁਹਾਡੇ ਨਾਲ ਕਰ ਸਕਦਾ, ਬਟ ਫਿਰ ਵੀ ਜਦੋਂ ਵੀ ਉਹ ਐਪਰੀਹੈਂਡ ਕਰਦੇ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸਾਹਮਣੇ ਆ ਰਹੇ ਸਾਨੂੰ, ਹਾਂਜੀ, ਹੋਰ ਸਾਹਮਣੇ ਆ ਰਹੇ ਜੋ ਇਹਨਾਂ ਦੇ।
ਸਰ, ਇਹ ਫੇਕ ਟਿਕਟਾਂ ਦਿੰਦੇ ਸੀ ਜੀ?
ਜੀ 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 ਫੇਕ ਟਿਕਟਾਂ ਹੁਣ ਇਹ ਪਤਾ ਨਹੀਂ ਹੈ ਕਿ ਕਿੱਥੋਂ ਪ੍ਰਿੰਟ ਕਰਦੇ ਸੀਗੇ ਤੇ ਜੋ ਵੀ ਅਸੀਂ ਇਨਵੈਸਟੀਗੇਸ਼ਨ ਜੋ ਇਹਨਾਂ ਦੇ ਸਾਹਮਣੇ ਆ ਰਿਹਾ, ਇਹਨਾਂ ਦਾ ਜੋ ਕੰਪਿਊਟਰ ਵਗੈਰਾ ਉਹ ਰਾਊਂਡ ਅਪ ਕਰਾਂਗੇ ਅਸੀਂ।
ਏਅਰਪੋਰਟ ਵਿਭਾਗ ਵੱਲੋਂ ਕੋਈ ਐਕਸ਼ਨ ਲਿਆ ਗਿਆ?
ਹਾਂਜੀ ਹਾਂਜੀ ਏਅਰਪੋਰਟ ਵਿਭਾਗ ਵੱਲੋਂ ਵੀ ਕੰਪਲੇਂਟ ਸਾਨੂੰ ਦਿੱਤੀ ਗਈ ਸੀ ਇਸ ਸੰਬੰਧੀ। ਉਹਦੇ ਉੱਪਰ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ। ਐਫ ਆਈ ਆਰ ਨੰਬਰ ਤੇਤੀ ਦਸ ਨੌ ਚੌਵੀ ਦੀ ਹੈਗੀ ਹੈ ਜੀ। ਇਹਨਾਂ ਦਾ ਰਣਜੀਤ ਐਵਨਿਊ ਹੁਣ ਕੋਈ ਆਫਿਸ ਨਹੀਂ ਹੈਗਾ ਜੀ।
ਤੁਸੀਂ ਪਹਿਲੇ ਕਹਿੰਦੇ ਵੀ ਏਜੰਟੀ ਕਰਦੇ ਰਹੇ ਨੇ ਜੀ।
ਜੀ, ਪਹਿਲੋਂ ਪਹਿਲੋਂ ਏਜੰਟੀ ਕਰਦੇ ਰਹੇ ਨੇ ਤੇ ਇਹਨਾਂ ਨੂੰ ਤਾਂ ਹੀ ਇਹਨਾਂ ਨੂੰ ਸਾਰੀ ਚੀਜ਼ਾਂ ਦਾ ਪਤਾ ਨਾ ਕਿ ਡੰਮੀ ਟਿਕਟ, ਡੰਮੀ ਵੀਜ਼ਾ ਕਿੱਦਾਂ ਦੇਣਾ।
ਤੇ ਛਪਾਈ ਕਿੱਥੋਂ ਹੁੰਦੀ ਸੀ ਟਿਕਟਾਂ ਦੀ ਔਰ?
ਇਹ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਹ ਕਰਕੇ ਦੱਸਾਂਗੇ।